ਕਰ ਰਹੀ ਹੈ। ਇਹ ਸਰਕਾਰ ਜਿਹੜੀ ਇਹ ਚਾਹੁੰਦੀ ਹੈ ਵੀ ਲੋਕ ਦਫ਼ਤਰਾਂ ਵਿੱਚ ਟੱਕੇ ਨਾ ਕਰਨ ਲੋਕਾਂ ਦੇ ਕੰਮ ਘਰ ਬੈਠੇ ਬਿਠਾਈ ਹੋਣ। ਤੇ ਉਸੇ ਤਹਿਤ ਮਤਲਬ ਜਿਹੜੇ ਇਹ ਕੈਂਪ ਲਾਏ ਜਾ ਰਹੇ ਨੇ ਪੂਰੇ ਪੰਜਾਬ 'ਚ ਪਹਿਲਾਂ ਵੀ ਲੱਗੇ ਨੇ। ਇਹ ਦੂਸਰੀ ਦੂਸਰਾ ਕੈਂਪ ਹੈ। ਇਹ ਮੁਹਾਲੀ ਦੇ ਵਿੱਚ ਹੀ ਪਹਿਲਾਂ ਕੋਈ 150 ਦੇ ਕਰੀਬ ਇੰਤਕਾਲ ਹੋ ਚੁੱਕੇ ਸੀ ਤੇ ਅੱਜ ਵੀ ਇੰਤਕਾਲ ਹੋ ਰਹੇ ਨੇ ਤੇ 20 ਦੇ ਕਰੀਬ ਐਂਟਰੀਆਂ ਹੋ ਚੁੱਕੀਆਂ ਨੇ ਜਿਉਂ ਜਿਉਂ ਪੰਜ ਇੰਤਕਾਲ ਹੋ ਵੀ ਗਏ ਤੇ ਸ਼ਾਮ ਤੱਕ ਮੇਰੇ ਖਿਆਲ 100-100 ਇੰਤਕਾਲ ਜਿਹੜਾ ਫਿਰ ਹੋ ਜੂਗਾ ਕਿਉਂਕਿ ਇੰਤਕਾਲ ਲਈ ਲੋਕਾਂ ਨੂੰ ਬੜੇ ਧੱਕੇ ਵੀ ਖਾਣੇ ਪੈਂਦੇ ਨੇ ਪਹਿਲਾਂ ਪਟਵਾਰੀ ਕੋਲ 간ਯੋਗ ਕੋਲ ਫਿਰ ਤਸਿਲਦਾਰ ਕੋਲ ਲੇਕਿਨ ਇੱਥੇ ਫਿਰ ਇੱਕੋ ਜਗ੍ਹਾ ਇਕੱਠੇ ਹੋ ਕੇ ਸਾਰੇ ਆ ਜਾਂਦੇ ਨੇ ਤੇ ਜਿਹੜਾ ਕੰਮ ਆ ਸੌਖਾ ਹੋ ਜਾਂਦਾ ਔਰ ਲੋਕਾਂ ਨੂੰ ਇਹਨਾਂ ਨਾਲ ਬੜੀ ਵੱਡੀ ਰਾਹਤ ਮਿਲਦੀ ਹੈ ਕੀ ਲੱਗਦਾ ਲਗਾਤਾਰ ਆਮ ਤੌਰ ਤੇ ਕਿਹਾ ਜਾਂਦਾ ਕਿ ਤਸਿਲਾਂ ਦੇ ਵਿੱਚ ਬੜਾ ਕਹਿੰਦੇ ਭ੍ਰਿਸ਼ਟਾਚਾਰ ਫੈਲਿਆ ਰਾਹਤ ਮਿਲੀ ਜਾਂ ਕੋਈ ਮੈਸੇਜ ਮਿਲਿਆ ਜਾਂ ਤੁਸੀਂ ਦੇਖਿਆ ਤੁਸੀਂ ਵਿਜ਼ਿਟ ਕੀਤਾ ਕਿ ਕਿੰਨੇ ਕੁ ਲੋਕ ਨੇ ਹੁਣ ਖੁਸ਼ ਨੇ ਦੇਖੋ ਮੈਨੂੰ ਇਹ ਲੱਗਦਾ ਵੀ ਤੁਸੀਂ ਜ਼ਿਆਦਾ ਜੱਜੋ ਤੁਸੀਂ ਪ੍ਰੈਸ ਵਾਲੇ ਤੁਸੀਂ ਸਾਨੂੰ ਦੱਸੋ ਵੀ ਹੁਣ ਅੱਗੇ ਦਾ ਹੋਰ ਰਾਹਤ ਹੈ ਕਿ ਨਹੀਂ ਹੈ ਅਸੀਂ ਸਾਡਾ ਤਾਂ ਇਹ ਦਾਵਾ ਹੈ ਦਾਵਾ ਹੀ ਨਹੀਂ ਹੈਗਾ ਸਹੀ ਆ ਵੀ ਜਿਹੜੀ ਤਹਿਸੀਲਾਂ ਦੇ ਵਿੱਚ ਵੀ ਜਾਂ ਗਿਆ ਕਹਿੰਦੇ ਆ ਹੋਰ ਵਿਭਾਗਾਂ ਵਿੱਚ ਵੀ ਜਿਹੜੀ ਚੱਲਦਾ ਸੀ ਪ੍ਰਸਤਾਚਾਰ ਉਹ ਬਹੁਤ ਘੱਟ ਤੱਕ ਥੱਲੇ ਆ ਚੁੱਕਿਆ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਬਿਲਕੁਲ ਖਤਮ ਹੋ ਜੂਗਾ ਔਰ ਆਫੀਸਰ ਵੀ ਪੂਰੇ ਸਾਥ ਸਾਨੂੰ ਦੇ ਰਹੇ ਨੇ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਆਪ ਨੀਤੀ ਸਿੱਧੀ ਆ ਉਹ ਆਪ ਮਾਨਦਾਰ ਜਦੋਂ ਹੈਡ ਮਾਨਦਾਰ ਤਾਂ ਕੁਦਰਤੀਆ ਵੀ ਹੀਟੇ ਤੱਕ ਉਹਦਾ ਮੈਸੇਜ ਹੈ ਜਿਹੜਾ ਜਾਣਾ ਉਹ ਸੁਭਾਵਕਾ ਉਹ ਗਿਆ ਵੀ ਆ ਮੈਸੇਜ ਲੋਕਾਂ ਨੂੰ ਬੜੀ ਵੱਡੀ ਰਾਹਤ ਆ ਜਿਹੜੀ ਉਹ ਮਿਲ ਰਹੀ ਹੈ ਤੇ ਲੋਕਾਂ ਨੇ ਸਭ ਤੋਂ ਵੱਡੀ ਇਹਦਾ ਲੋਕਾਂ ਦੇ ਕੰਮ ਹੋ ਰਹੇ ਨੇ ਟਾਈਮ ਸਿਰ ਕੰਮ ਹੋ ਰਹੇ ਚੰਡੀਗੜ੍ਹ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ ਆਮ ਆਦੀ ਪਾਰਟੀ ਤੇ ਕਾਂਗਰਸ ਦਾ ਕਹਿੰਦੇ ਗੱਠ ਚੋਰ ਹੋਣ ਜਾ ਰਿਹਾ ਜਸ ਨੂੰ ਲੱਗਦਾ ਕਿ ਬਿਨਾਂ ਗੱਠ ਚੋਰ ਤੋਂ ਵੀ ਇਹ ਜਿਹੜਾ ਉਮੀਦਵਾਰ ਚ ਸੰਗਤ ਦੇਖੋ ਅਸੀਂ ਬਿਨਾਂ ਗੱਠ ਚੋਰ ਤੋਂ ਉਮੀਦਵਾਰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਡੇ ਕੋਲ ਗਿਰਦੀ ਵੀ ਪੂਰੀ ਹੋ ਏ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਮੇਅਰ ਹੈ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਬਣਨਾ ਇਸ ਵਾਰੀ ਹੈ ਔਰ ਕਾਂਗਰਸ ਨਾਲ ਵੀ ਗੱਲ ਚੱਲ ਰਹੀ ਹੈ ਹਾਈ ਕਮਾਂਡ ਦੇ ਜਦੋਂ ਵੀ ਜਿੱਦਾਂ ਦੇ ਰੁਕਮਾਂ ਆਉਣਗੇ ਸਾਡੇ ਕੋਲ ਉਦੋਂ ਦੇ ਅਸੀਂ ਇੰਪਲੀਮੈਂਟ ਕਰ ਦਾਂਗੇ ਪਰ ਇਹ ਗੱਲ ਪੱਕੀ ਹੈ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਮੇਅਰ ਬਣੂਗਾ ਉਹ ਆਮ ਆਦਮੀ ਪਾਰਟੀ ਆ ਬਣੂਗਾ ਕੀ ਭਾਜੀਪੀ ਦਾ ਕੋਈ ਹੋਰ ਕੈਂਡੀਡੇਟ ਵੀ ਜਿਹੜਾ ਆਉਣ ਦੀ ਤਿਆਰੀਆਂ ਆਮ ਆਦਮੀ ਪਾਰਟੀ ਦੇ ਵਿੱਚ ਉਹ ਕਿ ਗੱਡਾ ਜਿਹੜਾ ਥੰਮਾ ਕਹਿੰਦੇ ਭਾਜੀਪੀ ਦਾ ਉਹ ਵੀ ਤੁਸੀਂ ਲੈ ਕੇ ਆਓ ਨਹੀਂ ਕੋਈ ਗੱਲ ਨਹੀਂ ਅਜੇ ਦੇਖ ਰਹੇ ਹਾਂ ਵੀ ਕੀ ਹੋਣਾ ਹੈ ਜੇ 18 ਤਰੀਕ ਹੈ ਹਾਂ ਉਹ ਤੋਂ ਪਹਿਲਾਂ ਪਹਿਲਾਂ ਕਾਫੀ ਉਥਨ ਬਦਲ ਹੋਣ ਦੀ ਸੰਭਾਵਨਾ ਪਰ ਇੱਕ ਗੱਲ ਤਾਂ ਹੈ ਵੀ ਮੇਅਰ ਆਮ ਆਦਮੀ ਪਾਰਟੀ ਦਾ ਮਨੋ ਚੰਡੀਗੜ੍ਹ ਦੇ ਠੀਕ ਹੈ थैंक यू ਜੀ ਕਹਿਣਾ ਚਾਹੋਗੇ ਲਗਾਤਾਰ ਤੇ ਪੈਣੇ ਕੇਸਾਂ ਨੂੰ ਲੈ ਕੇ ਸਰਕਾਰ ਵੱਲੋਂ ਹਸਪਤਾਲ ਜਿਹੜੇ ਕੈਂਪ ਲਾਇਆ ਜਾ ਰਿਹਾ ਹੈ ਵਿਸ਼ੇਸ਼ ਕੈਂਪ ਤੁਹਾਨੂੰ ਵੀ ਲੱਗਦਾ ਕਿੰਨੀ ਇੱਕ ਲੋਕਾਂ ਨੂੰ ਜਿਹੜੀ ਰਾਹਤ ਮਿਲ ਜਾਂਦੀ ਹੈ ਸਰਕਾਰ ਵੱਲੋਂ ਇਹ ਸਪੈਸ਼ਲ ਇੰਤਕਾਲ ਕੈਂਪਸ ਲਗਾਏ ਜਾ ਰਹੇ ਪਿਛਲੀ ਵਾਰੀ ਵੀ 6 ਜਨਵਰੀ ਨੂੰ ਇੱਕ ਕੈਂਪ ਲਾਇਆ ਸੀਗਾ ਐਂਡ ਇਹ ਉਸੇ ਦਾ ਹੀ ਦੂਜਾ ਵਰਜ਼ਨ ਅੱਜ ਲਾ ਰਹੇ ਹਾਂ ਅਸੀਂ 15 ਜਨਵਰੀ ਨੂੰ ਐਂਡ ਪਿਛਲੇ ਵਾਲੇ ਜਿਹੜਾ ਕੈਂਪ ਸੀਗਾ ਮੁਹਾਲੀ ਤਹਿਸੀਲ ਦੇ ਵਿੱਚ 153 ਇੰਤਕਾਲ ਉਹਨਾਂ ਨੇ ਕੀਤੇ ਸੀਗੇ ਐਂਡ ਬਨੂਰ ਜਿਹੜੀ ਸਬ ਤਹਿਸੀਲ ਹੈ ਮੁਹਾਲੀ ਦੀ ਉੱਥੇ 150 ਅਰਾਊਂਡ ਉਹਨਾਂ ਨੇ ਇੰਤਕਾਲ ਕੰਪਲੀਟ ਕਰ ਦਿੱਤੇ ਸੀਗੇ ਅੱਜ ਵੀ ਸਾਡੇ ਕੋਲ ਕਾਫੀ ਸਾਰੇ ਲੋਕ ਆ ਗਏ ਆ ਸਾਡੀ ਅਸੀਂ ਪੂਰਾ ਪ੍ਰੋਪਰ ਕੈਂਪ ਲਾਇਆ ਹੋਇਆ ਹੈ ਐਂਡ ਵੀ ਆਰ ਵੈਲਕਮਿੰਗ ਪੀਪਲ ਕਿ ਉਹ ਵੱਤੋ ਬਾਦ ਆਨ ਆਪਣੇ ਇੰਤਕਾਲ ਕਰਾਏ ਹੁਣ ਤੱਕ 20 ਲੋਗ ਆ ਚੁੱਕੇ ਐ ਐਂਡ ਉਹਨਾਂ ਦੇ ਇੰਤਕਾਲ ਅਸੀਂ ਕਰ ਚੁੱਕੇ ਆ ਕਿੰਨੇ ਕੁ ਪੈਂਡਿੰਗ ਰਹਿ ਗਏ ਮੈਮ ਕਿੰਨੇ ਕੁ ਜਿਹੜੇ ਅਰਾਊਂਡ ਜ਼ਿਆਦਾ ਦਾ ਪੈਂਡਿੰਗ ਅਸੀਂ ਇਹ ਪੈਂਡੈਂਸੀ ਵੱਦੋ ਵੱਤ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਅੱਜ ਸਾਡਾ ਟਾਰਗੇਟ ਹੈ ਕਿ ਜਿੰਨੇ ਵੀ ਲੋਕੀ ਆ ਰਹੇ ਉਹਨਾਂ ਦਾ ਅਸੀਂ ਖਤਮ ਕਰਦੇ ਐਂਡ ਆਸ਼ਾ ਇਹ ਹੀ ਹੈ ਕਿ ਸ਼ਾਮ ਤੱਕ ਅਸੀਂ ਅਰਾਊਂਡ 150 200 ਇਨ ਤੱਕ ਜਿੰਨੇ ਵੀ ਪੈਂਡਿੰਗ ਸੀ ਉਹ ਖਤਮ ਕਰ ਦਿੰਦੇ ਹਾਂ ਇਨ ਲੈਕੇ ਮੈਸੇਜ ਵੀ ਲੋਕਾਂ ਨੂੰ ਦਿੱਤਾ ਗਿਆ ਅਵੇਰਨੈਸ ਕੀਤਾ ਗਿਆ ਲੋਕਾਂ ਨੂੰ ਵੀ ਜਾ ਆਉ ਜੋ ਟੈਂਪ ਦੇ ਵਿੱਚ ਆ ਜੂਗਾ ਹਾਂਜੀ ਹਾਂਜੀ ਪੂਰੀ ਅਵੇਰਨੈਸ ਅਸੀਂ ਕੀਤੀ ਹੈ ਐਂਡ ਅਸੀਂ ਗੁਰਦੁਆਰੇ ਦੇ ਵਿੱਚ ਅਨਾਊਂਸਮੈਂਟਸ ਕਰਾਈਆਂ ਐ ਪਿੰਡਾਂ ਦੇ ਵਿੱਚ ਐਂਡ ਉਸ ਤੋਂ ਇਲਾਵਾ ਅਸੀਂ ਮਨਾਦੀ ਵੀ ਕਰਾਈ ਹੈ ਸ਼ਹਿਰੀ ਇਲਾਕੇ ਦੇ ਵਿੱਚ ਜੇ ਕਿਸੇ ਦਾ ਇੰਤਕਾਲ ਕੋਈ ਪੈਂਡਿੰਗ ਪਿਆ ਹੈ ਤਾਂ ਉਹ ਆ ਕੇ ਇੱਥੇ ਆ ਕੇ ਆਪਣਾ ਇੰਤਕਾਲ ਕਰਾ ਲੇ। ਠੀਕ ਹੈ।